ਯੋਧਾ ਨੇਸ਼ਵਰਡ ਲਗਾਤਾਰ ਜਾਰੀ ਹੈ ਇਸੇ ਮਹਿੰਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਐਸਟਾਫ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਮਕਦਮਾ ਨੰਬਰ 239 ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਸਿਟੀ ਮੋਗਾ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ ਇਹ ਦੋਨੋਂ ਵਿਅਕਤੀਆਂ ਦੀ ਪਛਾਣ ਯੋਧਾ ਸਿੰਘ ਵਾਸੀ ਪਿੰਡ ਅਲਗੋਖੁਰਦ ਅਤੇ ਕੋਮਲ ਸਿੰਘ ਵਾਸੀ ਪਿੰਡ ਅਲਗੋਖੁਰਦ ਜਿਲਾ ਤਰਨਤਾਰਨ ਵਜੋਂ ਹੋਈ ਹੈ ਇਹ ਦੋਨੋਂ ਵਿਅਕਤੀ ਮੋਗਾ ਹੀ ਜਲੰਧਰ ਰੋਡ ਦੇ ਉੱਪਰ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ ਜਿੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ ਇਹਨਾਂ ਕੋਲੋਂ ਇਹਨਾਂ ਦੀ ਤਲਾਸ਼ੀ ਜਦੋਂ ਲਈ ਗਈ ਤਾਂ 500 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਗਿਆ ਸਾਰੇ ਦੋਨਾਂ ਦੀ ਆਪਸ ਵਿੱਚ ਲਿੰਕ ਇਹ ਦੋਨੋਂ ਇੱਕੋ ਪਿੰਡ ਦੇ ਨੇ ਜੀ ਤੇ ਇੱਕ ਦੂਜੇ ਜਾਣਕਰ ਨੇ ਇਹ ਮੌਢਲੀ ਪੁਛਗਛ ਇਹਨਾਂ ਨੇ ਇਹ ਦੱਸਿਆ ਵੀ ਇਹ ਹੈਰੋਇਨ ਉਥੋਂ ਵੈਟਰਨ ਦੇ ਤੌਰ ਤੇ ਲੈ ਕੇ ਆਏ ਸੀ ਪਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਕਲੀਅਰ ਕੀਤਾ ਜਾਊਗਾ ਵੀ ਇੱਥੇ ਲੋਕਲ ਕਿੰਨੋ ਇਹ ਸਪਲਾਈ ਦੇਣ ਆਏ ਸੀ ਮੋਟਰਸਾਈਕਲ ਇਹਨਾਂ ਦਾ ਆਦਾ ਹੀ ਹੈ ਕਿ ਜੇ ਇਹ ਵੀ ਚੋਰੀ ਦਾ ਉਹਦੀ ਓਨਰਸ਼ਿਪ ਵੈਰੀਫਾਈ ਕੀਤੀ ਜਾ ਰਹੀ ਹੈ ਇਹ ਉਮਰ ਜਿੰਨੀ ਹੈ ਇਹਨਾਂ ਦੀ ਇਹ 23 24 ਸਾਲ ਦੇ ਨੇ ਜੀ ਸਰ ਜੋਦਾ ਸਿੰਘ ਤੇ ਕੋਮਲ ਸਿੰਘ ਜਿਹੜੇ ਹੈਗੇ ਨੇ ਇਹ ਦੋਨੋਂ ਗੁਰੇ ਨੇ ਕਿ ਭਾਵੇਂ ਇਹਨਾਂ ਨੇ ਉਹ ਨਹੀਂ ਜੀ ਇੱਕੋ ਪਿੰਡ ਦੇ ਵਸਨੀਕ ਨੇ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲਾ ਵਗੈਰਾ ਬਰਦੀ ਨਹੀਂ ਜੀ ਮੌਜੂਦਾ ਰਿਕਾਰਡ ਮੁਤਾਬਕ ਇਹਨਾਂ ਕੋ ਇਹਨਾਂ ਦੇ ਉੱਤੇ ਕੋਈ ਪੁਰਾ ਕਦਮਾ ਨਹੀਂ ਜਿਹੜੀ 500 ਗ੍ਰਾਮ ਤੋਂ 10 ਜਿਹੜੀ ਇੱਕ ਜਗ੍ਹਾ ਤੇ ਲੁਕੋ ਕੇ ਲਿਕੇ ਜਾ ਰਿਹਾ ਤੇ ਇਹਨਾਂ ਦੇ ਪੋゼਸ਼ਨ ਸੀਗੀ ਜੀ ਇਹਨਾਂ ਦੇ ਕੋਲ ਸੀਗੀ ਸਰ ਮੋਟਰਸਾਈਕਲ ਦੇ ਵਿੱਚ ਲੁਕੋ ਕੇ ਰੱਖੇ ਸੀ ਕਿ ਜੇ ਇਹਨਾਂ ਦੇ ਆਪ ਦੀ ਇਹਨਾਂ ਦੇ ਪੋゼਸ਼ਨ ਸੀਗੀ ਜਿਵੇਂ ਇਹਨਾਂ ਕੋਲ ਹੀ ਆਪ ਦੇ ਕੋਲ ਸੀ ਹਾਂਜੀ ਚੈਵਲੀ ਕੀ ਕਾਰਵਾਈ ਕੀਤੀ ਹੈ ਜੀ ਅੱਜ ਇਹਨਾਂ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਮੰਡਿਆ ਜਾ ਰਿਹਾ ਤਾਂ ਕਿ ਕਲੀਅਰ ਹੋਵੇ ਵੀ ਇਹੇ ਜਿਹੜੀ ਹੈਰੋਇਨ ਕਿਹਦੇ ਕੋਲੋਂ ਲੈ ਕੇ ਆਈ ਸੀ ਤੇ ਅੱਗੇ ਕਿੰਨੋਂ ਇਹਨਾਂ ਨੇ ਵੇਚੀ ਸੀ